ਹੜ੍ਹ ਦਾ ਪਾਣੀ ਹਾਲਾਂਕਿ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਹੁਣ ਉਤਰਨਾ ਸ਼ੁਰੂ ਹੋ ਗਿਆ ਹੈ, ਪਰ ਅਸਲ ਤਬਾਹੀ ਦੇ ਨਿਸ਼ਾਨ ਹੁਣ ਨਜ਼ਰ ਆਉਣ ਲੱਗੇ ਨੇ। ਸਰਕਾਰ ਵੱਲੋਂ ਕੋਈ ਤੁਹਾਨੂੰ ਮਦਦ ਨਹੀਂ ਆਈ, ਕੋਈ ਟੀਮ ਨਹੀਂ ਆਈ ਦੇਖਣ ਵੀ ਇੱਥੇ ਕੀ ਪਰੇਸ਼ਾਨੀ ਆ ਰਹੀ ਹੈ ਤੇ ਬੰਨ ਨੂੰ ਪੂਰਨ ਦੇ ਲਈ ਕੋਈ ਹੈਲਪ ਸਰਕਾਰ ਵੱਲੋਂ?
ਹਾਂ, ਪਾਣੀ ਦੀ ਚਪੇਟ 'ਚ ਜਿੱਦਾਂ ਪੈਲੀ ਆ ਵੀ ਇੱਦਾਂ ਇੱਦਾਂ ਹੋ ਗਿਆ ਸਾਰਾ ਕੁਝ, ਉੱਥੇ ਕੋਈ ਸਾਨੂੰ ਨਹੀਂ ਨਜ਼ਰ ਨਹੀਂ ਆਉਂਦਾ। ਬਾਰਾਂ ਫੁੱਟ ਡੂੰਘਾਈ ਹੈ ਜੀ, ਅਸੀਂ ਕੱਲ੍ਹ ਵੀ ਨਾਪਿਆ ਨੇ ਬੇੜੀ ਲਿਆਣ ਕੇ, ਉਹ ਵਾਂਸ ਜਿਹੜਾ ਬਾਰਾਂ ਫੁੱਟ ਦਾ ਉਹ ਥੱਲੇ ਲੱਗਦਾ ਨਹੀਂ ਅਜੇ।
ਕਰੀਬ ਕਰੀਬ ਬਾਰਾਂ ਫੁੱਟ ਡੂੰਘਾ ਹੈ ਤੇ ਜੇਕਰ ਖੁਦਾ ਨਾ ਖਾਸਤਾ ਹੋਰ ਪਾਣੀ ਆ ਜਾਂਦਾ ਹੈ ਤਾਂ ਨੁਕਸਾਨ ਹੋਰ ਜ਼ਿਆਦਾ ਹੋ ਜਾਏਗਾ।
ਇੱਥੇ ਝੋਨੇ ਦੇ ਖੇਤ ਸੀਗੇ, ਇੱਥੇ ਝੋਨਾ ਬਹੁਤ ਸੋਹਣਾ ਝੋਨਾ ਸੀਗਾ, ਜਿੰਨਾ ਵੀ ਸਾਰਾ ਏਰੀਆ ਨਾ ਸਾਰਾ ਬਰਬਾਦ ਹੋ ਗਿਆ ਨੇ। ਦੇਖ ਲਓ, ਇੱਕ ਖੇਤ ਦੀ ਮਿੱਟੀ ਨਹੀਂ ਅਜੇ ਉੱਥੇ ਚੱਲ ਚੱਲੀ।
ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ। ਹੜ੍ਹ ਦਾ ਪਾਣੀ ਹਾਲਾਂਕਿ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਹੁਣ ਉਤਰਨਾ ਸ਼ੁਰੂ ਹੋ ਗਿਆ ਹੈ, ਪਰ ਅਸਲ ਤਬਾਹੀ ਦੇ ਨਿਸ਼ਾਨ ਹੁਣ ਨਜ਼ਰ ਆਉਣ ਲੱਗੇ ਨੇ। ਅਸਲ ਅੰਦਾਜ਼ਾ ਹੁਣ ਲੱਗ ਰਿਹਾ ਹੈ ਕਿ ਲੋਕਾਂ ਦਾ ਆਖਿਰ ਕਿੰਨਾ ਕੁ ਨੁਕਸਾਨ ਹੋਇਆ। ਇਸ ਵਕਤ ਅਸੀਂ ਮੌਜੂਦ ਹਾਂ ਸੁਲਤਾਨਪੁਰ ਦੇ ਵਿੱਚ ਪੈਂਦੇ ਭੈਣੀ ਕਾਦਰ ਖਾਂ ਵਿਖੇ। ਇਹ ਬਾਊਪੁਰ ਪਿੰਡ ਦੇ ਲਾਗੇ ਪੈਂਦਾ ਹੈ ਔਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਤੁਹਾਨੂੰ ਦਿਖਾਣ। ਇਹ ਜੋ ਪਿੱਛੇ ਤੁਸੀਂ ਪਾਣੀ ਦੇਖ ਰਹੇ ਹੋ, ਇਹ ਇਸ ਦੇ ਪਿੱਛੇ ਦਰਿਆ ਹੈ। ਦਰਿਆ ਦੇ ਵਿੱਚ ਪਾੜ ਪਿਆ ਤੇ ਉਹ ਸਾਰਾ ਪਾਣੀ ਇਸ ਪਿੰਡ ਦੇ ਵਿੱਚ ਐਂਟਰ ਕਰ ਗਿਆ। ਜਿਸ ਜਗ੍ਹਾ ਤੇ ਇਸ ਵਕਤ ਅਸੀਂ ਖੜੇ ਹੋਏ ਹਾਂ, ਇਸ ਦੇ ਪਿੱਛੇ ਪਾਣੀ ਤੁਸੀਂ ਦੇਖ ਰਹੇ ਹੋ ਔਰ ਜਿਸ ਜਗ੍ਹਾ ਤੇ ਇਸ ਵਕਤ ਮੈਂ ਖੜੀ ਹੋਈ ਹਾਂ, ਇੱਥੇ ਤੱਕ ਇਹ ਪਾਣੀ ਸੀ। ਜਿੱਥੇ ਤੱਕ ਨਜ਼ਰ ਜਾ ਰਹੀ ਹੈ, ਇੱਥੇ ਸਿਰਫ ਔਰ ਸਿਰਫ ਪਾਣੀ ਸੀ। ਔਰ ਇੱਕ ਗੱਲ ਹੋਰ, ਇੱਥੇ ਦੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਹੈ ਕਿ ਇਹ ਜੋ ਥਾਂ ਸੀ, ਜੋ ਘਰ ਪਿੰਡ ਦੇ ਵਿੱਚ ਬਣੇ ਹੋਏ ਨੇ, ਇਹ ਥਾਂ ਪੰਜ ਫੁੱਟ ਨੀਚੇ ਸੀ, ਪਰ ਜਦੋਂ ਪਾਣੀ ਆਇਆ, ਪਾਣੀ ਦੇ ਨਾਲ ਮਿੱਟੀ ਤੇ ਰੇਤਾ ਬਹਿ ਕੇ ਆ ਗਿਆ। ਤੇ ਹੁਣ ਲੈਵਲ ਤੁਹਾਨੂੰ ਦਿਖਾਉਂਦੇ ਹਾਂ, ਘਰ ਦਾ ਜੋ ਲੈਵਲ ਹੈ ਉੱਥੇ ਤੱਕ ਇਹ ਮਿੱਟੀ ਪਹੁੰਚੀ ਹੋਈ ਹੈ। ਉਹ ਦੂਰ ਇਸ ਵਕਤ ਜੋ ਤੁਸੀਂ ਘਰ ਦੇਖ ਰਹੇ ਹੋ, ਕੈਮਰਾਮੈਨ ਨੂੰ ਕਹੂੰਗੀ ਫੋਕਸ ਕਰਕੇ ਉਹ ਘਰ ਦਿਖਾਉਣ। ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਜੋ ਜ਼ਮੀਨ ਤੋਂ ਇਹ ਜਗ੍ਹਾ ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਨੀਚੇ ਸੀ, ਪਰ ਪਾਣੀ ਆਇਆ, ਪਾਣੀ ਦੇ ਨਾਲ ਮਿੱਟੀ ਰੇਤਾ ਬਹਿ ਬਹਿ ਕੇ ਆ ਗਿਆ ਔਰ ਹੁਣ ਤੁਸੀਂ ਦੇਖ ਰਹੇ ਹੋ। ਔਰ ਜਿਸ ਜਗ੍ਹਾ ਤੇ ਅਸੀਂ ਖੜੇ ਹੋਏ ਹਾਂ, ਇੱਥੇ ਰੇਤਾ ਨਹੀਂ ਸੀ। ਇੱਥੇ ਇੱਕ ਮਹੀਨਾ ਪਹਿਲਾਂ, ਕਰੀਬ ਕਰੀਬ ਇੱਕ ਮਹੀਨਾ ਪਹਿਲਾਂ ਇੱਥੇ ਝੋਨੇ ਦੇ ਖੇਤ ਸੀ, ਲੋਕਾਂ ਦੀਆਂ ਮੋਟਰਾਂ ਲੱਗੀਆਂ ਹੋਈਆਂ ਸੀ। ਪਰ ਲੋਕਾਂ ਦੇ ਨਾਲ ਹੁਣ ਗੱਲਬਾਤ ਕੀਤੀ, ਇੱਕ ਮੋਟਰ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਜਦੋਂ ਪਾਣੀ ਉਤਰਿਆ ਨੀਚੇ ਤੇ ਜਦੋਂ ਟਰੈਕਟਰਾਂ ਦੇ ਨਾਲ ਰੇਤਾ ਕੱਢਣ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ, ਉਸ ਵਕਤ ਹੁਣ ਥੱਲਿਓਂ ਜੋ ਪਾਣੀ ਦੇ ਵਿੱਚ, ਮਿੱਟੀ ਦੇ ਵਿੱਚ ਮੋਟਰਾਂ ਤੱਕ ਲੋਕਾਂ ਦੀਆਂ ਦਬ ਗਈਆਂ ਸੀ, ਉਹ ਮੋਟਰਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਮੇਰੇ ਨਾਲ ਤੁਸੀਂ ਚੱਲੋ, ਉੱਥੇ ਦੇਖੋ ਤੁਸੀਂ, ਇੱਕ ਮੋਟਰ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਰੇਤਾ ਇੱਥੋਂ ਕੱਢਿਆ ਗਿਆ ਤਾਂ ਇਹ ਮੋਟਰ ਜੋ ਹੈ ਉਹ ਸਾਹਮਣੇ ਆਈ ਹੈ। ਕੈਮਰਾਮੈਨ ਨੂੰ ਕਹੂੰਗੀ ਫੋਕਸ ਕਰੋ। ਇੰਨਾ ਜ਼ਿਆਦਾ ਇੱਥੇ ਪਾਣੀ ਸੀ ਤੇ ਮਿੱਟੀ ਸੀ, ਇਹ ਮੋਟਰ ਪੂਰੀ ਤਰੀਕੇ ਨਾਲ ਰੇਤੇ ਦੇ ਵਿੱਚ ਦਬੀ ਹੋਈ ਸੀ। ਔਰ ਇਸ ਵਕਤ ਦੱਸ ਦਈਏ ਤੁਹਾਨੂੰ, ਇੱਥੇ ਬੰਨ ਨੂੰ ਪੂਰਨ ਦਾ ਕੰਮ ਲਗਾਤਾਰ ਜਾਰੀ ਹੈ। ਟਰੈਕਟਰਾਂ ਦੀ ਇੱਕ ਪੂਰੀ ਟੀਮ ਤੁਸੀਂ ਦੇਖ ਰਹੇ ਹੋ ਲਗਾਤਾਰ ਇੱਥੋਂ, ਕਿਉਂਕਿ ਖੇਤਾਂ ਦੇ ਵਿੱਚ ਇਹ ਰੇਤਾ ਪਹੁੰਚਿਆ ਹੈ, ਇਸੇ ਰੇਤੇ ਨੂੰ ਇਕੱਠਾ ਕਰ ਕਰਕੇ ਬੰਨ ਪੂਰਨ ਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਹੈ। ਪੋਕਲੀਨ ਮਸ਼ੀਨ ਪਿੱਛੇ ਖੜੀ ਹੋਈ ਹੈ। ਇਹ ਪੋਕਲੀਨ ਮਸ਼ੀਨ, ਇਹ ਕਿਹਾ ਜਾ ਰਿਹਾ ਹੈ ਕਿ ਕਿਰਾਏ ਤੇ ਕਿਸਾਨ ਲੈ ਕੇ ਆਏ ਨੇ। ਸਭ ਤੋਂ ਵੱਡੀ ਗੱਲ, ਲੋਕਾਂ ਦਾ ਕਹਿਣਾ ਹੈ ਇੱਥੇ ਦੇ ਕਿ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਨਹੀਂ ਆਇਆ ਮਦਦ ਕਰਨ ਦੇ ਲਈ। ਇੱਥੇ ਜੋ ਪਾੜ ਪਿਆ ਹੈ ਉਸ ਨੂੰ ਪੂਰਨ ਦੇ ਲਈ ਕਿਸਾਨ, ਆਲੇ ਦੁਆਲੇ ਦੇ ਲੋਕ ਔਰ ਜੋ NGOs ਨੇ, ਜੋ ਸੰਸਥਾਵਾਂ ਨੇ, ਸਿਰਫ ਉਹੀ ਹੱਥ ਨਾਲ ਹੱਥ ਮਿਲਾ ਰਹੀਆਂ ਨੇ। ਸਰਕਾਰ ਦਾ ਕੋਈ ਵੀ ਅਧਿਕਾਰੀ, ਕੋਈ ਵੀ ਟੀਮ ਇਸ ਨੂੰ ਪੂਰਨ ਦੇ ਵਿੱਚ ਮਦਦ ਨਹੀਂ ਕਰ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਕਿਹਾ ਸੀ ਕਿ ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਪ੍ਰਸ਼ਾਸਨਿਕ ਅਧਿਕਾਰੀ ਦੀ ਤਾਇਨਾਤੀ ਕੀਤੀ ਜਾਵੇਗੀ ਤਾਂ ਕਿ ਉਸ ਪਿੰਡ ਦੇ ਵਿੱਚ ਅਸਲ ਪਰੇਸ਼ਾਨੀ ਕੀ ਪੇਸ਼ ਆ ਰਹੀ ਹੈ ਲੋਕਾਂ ਨੂੰ, ਉਹ ਪਤਾ ਲੱਗ ਸਕੇ ਤੇ ਸਰਕਾਰ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਸਕੇ। ਤਾਂ ਸੀਐਮ ਸਾਹਿਬ, ਤੁਸੀਂ ਤਾਂ ਆਰਡਰ ਜਾਰੀ ਕਰ ਦਿੱਤੇ, ਪਰ ਅਧਿਕਾਰਿਕ ਲੈਵਲ ਤੇ ਕੀ ਕੁਝ ਕੰਮ ਹੋ ਰਿਹਾ ਹੈ ਤੁਸੀਂ ਆਪ ਦੇਖ ਸਕਦੇ ਹੋ। ਜਿੰਨੇ ਵੀ ਲੋਕ ਨੇ, ਇਹ ਪਿੰਡ ਦੇ ਲੋਕ ਨੇ, ਉਹ ਆਪ ਇੱਕ ਦੂਜੇ ਨਾਲ ਰਲ ਕੇ ਇੱਥੇ ਬੰਨ ਪੂਰਨ ਦਾ ਕੰਮ ਕਰ ਰਹੇ ਨੇ। Sultanpur Lodhi ਦੇ ਵਿੱਚ ਪੈਂਦਾ ਇਹ ਜਗ੍ਹਾ ਜੋ ਹੈ ਭੈਣੀ ਕਾਦਰ ਖਾਂ, ਟਰੈਕਟਰਾਂ ਦੇ ਨਾਲ ਰੇਤਾ ਇਕੱਠਾ ਕਰ ਕਰਕੇ ਅੱਗੇ ਲਿਜਾਇਆ ਜਾ ਰਿਹਾ ਹੈ ਤਾਂ ਕਿ ਜੋ ਪਾੜ ਪਿਆ ਹੈ ਉਸ ਬੰਨ ਨੂੰ ਪੂਰਿਆ ਜਾ ਸਕੇ। ਇੱਥੇ ਪਿੰਡ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਇਹ ਜੋ ਪਾੜ ਪਿਆ ਇੱਥੇ, ਟੁੱਟਿਆ ਬੰਨ, ਕਿੰਨੇ ਦਿਨ ਹੋ ਗਏ, ਕਦੋਂ ਟੁੱਟਿਆ ਸੀ?
ਇਹ ਟੁੱਟਿਆ ਸੀਗਾ ਜੀ ਇਹ ਗਿਆਰਾਂ ਤਰੀਕ ਨੂੰ ਟੁੱਟਾ ਸੀਗਾ।
ਕਰੀਬ ਕਰੀਬ ਇੱਕ ਮਹੀਨਾ ਹੋ ਗਿਆ।
ਇੱਕ ਮਹੀਨੇ ਤੋਂ ਉੱਪਰ ਚਲੇ ਗਏ ਜਾਂ ਦਿਨ ਅੱਜ ਚੌਦਾਂ ਚੌਦਾਂ ਕਿ ਪੰਦਰਾਂ ਤਰੀਕ ਨੂੰ ਅੱਜ, ਹਾਂ ਹਾਂ, ਅੱਜ ਉੱਪਰ ਚਲੇ ਗਏ ਨੇ, ਦੋ ਤਿੰਨ ਦਿਨ ਉੱਪਰ ਚਲੇ ਗਏ।
ਅੱਜ ਸੋਲਾਂ ਤਰੀਕ ਹੈ ਜੀ।
ਹਾਂ, ਉਦੋਂ ਦਾ ਟੁੱਟਾ ਸੀ, ਇਹਨੂੰ ਤਿੰਨ ਦਿਨ ਹੋ ਗਏ ਨੇ। ਹੁਣ ਅਸੀਂ ਲਗਾਤਾਰ ਚਲਾਉਣ ਡਏ ਨੇ ਆਪਦੇ ਟਰੈਕਟਰ। ਉੱਧਰੋਂ ਆ ਜੇ, ਇੱਧਰ ਦਾ ਨਹੀਂ ਕੋਈ ਵੀ ਟਰੈਕਟਰ ਸਾਡਾ, ਆਪਦੇ ਆ ਉੱਧਰ ਦੇ।
ਅੱਛਾ, ਸਰਕਾਰ ਵੱਲੋਂ ਕੋਈ ਤੁਹਾਨੂੰ ਮਦਦ ਨਹੀਂ ਆਈ, ਕੋਈ ਟੀਮ ਨਹੀਂ ਆਈ ਦੇਖਣ ਵੀ ਇੱਥੇ ਕੀ ਪਰੇਸ਼ਾਨੀ ਆ ਰਹੀ ਹੈ ਤੇ ਬੰਨ ਨੂੰ ਪੂਰਨ ਦੇ ਲਈ ਕੋਈ ਹੈਲਪ ਸਰਕਾਰ ਵੱਲੋਂ?
ਸਰਕਾਰ ਵੱਲੋਂ ਦੇਖੋ ਜੀ, ਆ ਰਾਣੇ ਦੀ ਦੂਜੀਆਂ ਵੱਡੀਆਂ ਪਾਈਪਲਾਈਨਾਂ ਨਹੀਂ ਚੱਲਦੀਆਂ, ਸਾਡੇ ਆ ਟਰੈਕਟਰ ਜਿਹੜੇ ਸਾਡੇ ਆਪਦੇ ਚੱਲਦੇ ਨੇ।
ਠੀਕ ਹੈ,
ਸਰਕਾਰ ਵੱਲੋਂ ਸਾਨੂੰ ਨਹੀਂ ਗੀ, ਇਹ ਰਾਣੇ ਵੱਲੋਂ ਆ ਜਿਹੜੀ ਪਾਈਪਲਾਈਨ ਚੱਲਣ ਡਈ ਆ।
ਠੀਕ ਹੈ।
ਆ ਬਾਕੀ ਜਿਹੜੇ ਸਿਰ ਮੇਨ ਆ ਸਾਡੇ ਆਪਦੇ ਟਰੈਕਟਰ, ਅੱਠ ਟਰੈਕਟਰ ਸਾਡੇ ਆਪਦੇ ਚੱਲਦੇ ਨੇ। ਆ ਜਿਹੜੇ ਸੋਨਾਲੀਕਾ ਵਾ ਸਾਡੇ ਆਪਦੇ ਆਏ।
ਅੱਛਾ ਬਾਬਾ ਜੀ, ਇੱਕ ਹੋਰ ਗੱਲ ਪਤਾ ਲੱਗੀ ਹੈ ਕਿ ਦੋ ਤਿੰਨ ਦਿਨ ਪਹਿਲਾਂ ਉਧਰ ਦੂਜੇ ਵਾਲੇ ਪਾਸਿਓਂ ਪਾੜ ਪਿਆ ਸੀ ਤੇ ਪਾਣੀ ਦਾ ਪੱਧਰ ਪਹਿਲਾਂ ਘਟਿਆ ਸੀ, ਪਰ ਜਦੋਂ ਉਧਰ ਵਾਲੇ ਪਾਸੇ ਪਾੜ ਪਿਆ ਤੇ ਪਾਣੀ ਫੇਰ ਤੋਂ ਆ ਗਿਆ ਇਸ ਪਿੰਡ ਦੇ ਵਿੱਚ।
ਹਾਂਜੀ, ਪਾਣੀ ਆ ਗਿਆ ਨਾ, ਤੇ ਪਾਣੀ ਫਿਰ ਕੁਛ ਜਿੱਦਾਂ ਮੂੰਹ ਉਧਰੋਂ ਵੀ ਟੁੱਟ ਗਏ ਨਾ, ਧੁੰਦੇ ਵਾਲੇ ਬੰਨੇ ਵੀ ਟੁੱਟ ਗਏ, ਉਹਨਾਂ ਦਾ ਪਾਣੀ ਵੀ ਡਾਊਨ ਹੋ ਗਿਆ, ਉਧਰ ਨੂੰ ਚਲੇ ਗਿਆ। ਆ ਵੀ ਟੁੱਟ ਗਏ, ਉਧਰਲਾ ਜਿਹੜਾ ਪਾਣੀ ਉਧਰ ਬਹੁਤ ਆ ਜੇ, ਉਹਦਾ ਵਰਾਜ ਜਿਹੜਾ ਨਾ ਉਹ ਜ਼ਿਆਦਾ ਵਾ। ਇਹਦਾ ਇਹਦੀ ਡੂੰਘਾਈ ਜਿਹੜੀ ਇਹ ਬਾਰਾਂ ਫੁੱਟ ਤੋਂ ਥੱਲੇ ਡੂੰਘਾਈ ਆ ਇਹਦੀ ਅਜੇ ਇਸ ਪਾਣੀ ਦੀ। ਇਹ ਪਾਣੀ ਆਪਣੇ ਪੁਲ ਨੂੰ ਸਿੱਧਾ ਹੀ ਜਾ ਰਿਹਾ ਨੇ, ਉੱਥੇ ਆਪਾਂ ਆਉਂਦੇ ਹਾਂ ਨਾ ਨਾਕੇ, ਇਹ ਉੱਥੇ ਪਾਣੀ ਜਾ ਰਿਹਾ ਨੇ ਸਾਰਾ ਜਿੰਨਾ ਵੀ ਆ।
ਠੀਕ ਹੈ। ਤੁਹਾਡੀ ਵੀ ਤੁਹਾਡੀ ਵੀ ਜ਼ਮੀਨ ਪਾਣੀ ਦੀ ਚਪੇਟ ਦੇ ਵਿੱਚ ਆਈ ਹੈ?
ਸਾਡਾ ਸੌ ਖੇਤ ਨੇ, ਜਿੱਦਾਂ ਆਪਾਂ ਉੱਥੋਂ ਦੀ ਆਏ ਨੇ ਆਪਣੇ ਝੋ ਝੋਨੇ ਦੀ ਦੇ ਸੀਗੇ, ਕੁਛ ਉਹ ਸਾਡੇ ਆਪਦੇ ਨੇ ਤੇ ਕੁਛ ਇੱਥੋਂ ਤੁਰ ਪੈਂਦੇ ਇੱਧਰੋਂ।
ਜੀ ਜੀ ਬਿਲਕੁਲ।
ਆਪਾਂ ਪੁਲ ਤੇ ਹੀ ਆਪਣੀ ਆ ਪੈਲੀ, ਉੱਥੇ ਜਿਹੜੀਆਂ ਆਪਣੀਆਂ ਮੋਟਰਾਂ ਲੱਗੀਆਂ ਨੇ, ਉੱਥੇ ਆਪਣੀਆਂ ਦਸ ਮੋਟਰਾਂ ਆਪਣੀਆਂ।
ਸਾਡੀਆਂ ਉੱਥੇ।
ਸਾਰਾ ਕੁਝ ਪਾਣੀ ਦੀ ਚਪੇਟ 'ਚ ਆ ਗਿਆ।
ਹਾਂ, ਪਾਣੀ ਦੀ ਚਪੇਟ 'ਚ ਜਿੱਦਾਂ ਪੈਲੀ ਆ ਵੀ ਇੱਦਾਂ ਇੱਦਾਂ ਹੋ ਗਿਆ ਸਾਰਾ ਕੁਝ ਉੱਤੇ, ਕੋਈ ਸਾਨੂੰ ਨਹੀਂ ਨਜ਼ਰ ਨਹੀਂ ਆਉਂਦਾ ਕੁਝ ਵੀ, ਸਾਰਾ ਕੁਝ।
ਅੱਛਾ ਬਾਬਾ ਜੀ, ਇਹ ਅ, ਜੋ ਅ, ਪਾੜ ਪਿਆ, ਇਸ ਨੂੰ ਪੂਰਨ ਦੇ ਲਈ ਹਜੇ ਕਿੰਨਾ ਵਕਤ ਲੱਗੇਗਾ, ਕਿੰਨੇ ਕੁ ਦਿਨ ਲੱਗਣੇ ਨੇ?
ਇਹਨੂੰ ਦੇਖੋ ਜੀ, ਅਸੀਂ ਕੱਲ ਨੂੰ ਇਹਨੂੰ ਸਿਰੇ ਚਾੜਾਂਗੇ, ਜਿੱਦਾਂ ਪ੍ਰਮਾਤਮਾ ਦੇ ਗਾੜੀ ਹੱਥ ਜੋੜ ਕੇ ਤੇ ਅਰਦਾਸ ਕਰ ਦੇਣੀ ਕੱਲ ਨੂੰ। ਹਾਂ, ਇਹਨੂੰ ਸਿਰੇ ਚਾੜ ਦਾਂਗੇ।
ਅਸੀਂ ਦੇਖ ਰਹੇ ਹਾਂ ਬਿਲਕੁਲ ਪੂਰੇ ਜੰਗੀ ਪੱਧਰ ਤੇ ਕੰਮ ਜਾਰੀ ਹੈ। ਸਾਰੇ ਮੁੰਡੇ ਪਿੰਡ ਦੇ ਹੀ ਨੇ?
ਇਹ ਪਿੰਡ ਦੇ ਨਹੀਂ, ਇਹ ਬਾਕੀ ਆ ਮੇਰਾ ਪੋਤਾ ਜਾ ਰਿਹਾ ਨੇ, ਫੋਰ ਬਾਈ ਫੋਰ ਤੇ ਨੇ ਚੱਲਦੇ ਨੇ, ਉਹ ਵੀ ਭਤੀਜਾ ਨੇ, ਉਹ ਵੀ ਫੋਰ ਬਾਈ ਫੋਰ ਤੇ।
ਠੀਕ ਹੈ। ਬਿਲਕੁਲ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰੀ ਪਿੱਛੇ ਜੋ ਜੰਗੀ ਪੱਧਰ ਤੇ ਕੰਮ ਜਾਰੀ ਹੈ, ਰੇਤਾ ਲਿਜਾਇਆ ਜਾ ਰਿਹਾ, ਬੰਨ ਨੂੰ ਪੂਰਨ ਦੀ ਤਿਆਰੀਆਂ ਹੋ ਰਹੀ ਹੈ, ਉਹ ਵੀ ਦਿਖਾਣ, ਕਿਉਂਕਿ ਇੱਥੇ
ਦੋ ਭਤੀਜੇ ਨੇ ਚੱਲਦੇ, ਉਹ ਦੋ ਭਤੀਜੇ ਨੇ ਦੋਨੋਂ ਹੀ, ਉਹ ਪਿੱਛੇ ਟਰੈਕਟਰ ਜਿਹੜੇ ਵੱਡੇ ਚੱਲਦੇ ਨੇ। ਹਾਂ,
ਬਾਬਾ ਜੀ ਦਾ ਕਹਿਣਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਕੱਲ ਤੱਕ ਇਹ ਜੋ ਪਾੜ ਪਿਆ ਹੈ, ਇਸ ਨੂੰ ਅਸੀਂ ਪੂਰ ਦਿਆਂਗੇ। ਅੱਛਾ, ਇਸ ਦੀ ਡੂੰਘਾਈ ਦੀ ਤੁਸੀਂ ਗੱਲ ਕਰ ਰਹੇ ਹੋ ਬਾਬਾ ਜੀ, ਬਾਰਾਂ ਫੁੱਟ ਇਸ ਦੀ ਡੂੰਘਾਈ ਹੈ?
ਬਾਰਾਂ ਫੁੱਟ ਡੂੰਘਾਈ ਹੈ ਜੀ। ਅਸੀਂ ਕੱਲ ਵੀ ਨਾਪਿਆ ਨੇ ਬੇੜੀ ਲਿਆਣ ਕੇ, ਉਹ ਵਾਂਸ ਜਿਹੜਾ ਬਾਰਾਂ ਫੁੱਟ ਦਾ ਉਹ ਥੱਲੇ ਲੱਗਦਾ ਨਹੀਂ ਅਜੇ। ਅਸੀਂ ਪੂਰਾ ਸੋਚਿਆ ਵੀ ਬਾਰਾਂ ਫੁੱਟ ਦੀ ਡੂੰਘਾਈ ਇੱਥੇ ਹੈਗੀ ਆ। ਇੱਥੋਂ ਵੀ ਅਸੀਂ ਬਾਰਾਂ ਫੁੱਟ ਤੋਂ ਲਗਾਏ ਆ, ਇੱਥੋਂ ਕੱਲ ਦੇ ਜਦੋਂ ਅਸੀਂ ਲੱਗੇ ਆ, ਕੱਲ ਪਰਸੋਂ ਦੇ ਲੱਗੇ ਆ। ਪਾਈਪਲਾਈਨ ਉੱਪਰ ਚੱਲਦੀ ਆ, ਟਰੈਕਟਰਾਂ ਨਾਲ ਅਸੀਂ ਥੱਲੇ ਲਈ ਜਾਂਦੇ ਆ, ਪਾਈਪਲਾਈਨ ਥੋੜ੍ਹਾ ਥੋੜ੍ਹਾ ਗਾਂਹ ਕਰੀ ਜਾਂਦੇ, ਅਸੀਂ ਹੁਣ ਉਹਨਾਂ ਟਰੈਕਟਰ ਅਸੀਂ ਵਧਾਈ ਜਾਂਦੇ ਗਾਂਹ।
ਠੀਕ ਹੈ।
ਇੱਦਾਂ ਹੀ ਅਸੀਂ ਉੱਥੋਂ ਤੇ ਹੀ ਲੈ ਜਾਣਾ ਉਹ ਗਾਲੜੇ ਸਿਰੇ ਤਾਈਂ ਨਾ, ਇਹ ਨਾਲ ਨਾਲ ਇਹ ਪੂਰੀ ਜਾਣਾ ਇਹ ਇਹ ਇੱਧਰੋਂ ਵੀ।
ਠੀਕ। ਅੱਛਾ ਬਾਬਾ ਜੀ, ਬੰਨ ਨੂੰ ਇਹ ਜੋ ਬਣਾਉਣ ਦੇ ਲਈ, ਬੰਨਣ ਦੇ ਲਈ, ਇਹ ਜੋ ਪਾੜ ਪਿਆ ਇਸ ਨੂੰ ਪੂਰਨ ਦੇ ਲਈ ਤੁਹਾਨੂੰ ਹੋਰ ਕਿਸ ਕਿਸ ਚੀਜ਼ ਦੀ ਲੋੜ ਹੈ? ਤੁਹਾਡੇ ਕੋਲ ਸਮਾਨ ਪੂਰਾ ਹੈ?
ਸਾਨੂੰ ਤੇਲ ਦੀ ਆ, ਸਾਨੂੰ ਬਾਕੀ ਨਹੀਂ ਸਾਡਾ ਚਲੋ ਰਾਸ਼ਨ ਤਾਂ ਪ੍ਰਮਾਤਮਾ ਵੱਲੋਂ ਹੁਣ ਸੰਗਤ ਬਹੁਤ ਜ਼ਿਆਦੀ ਬਾਬਿਆਂ ਦੀ ਵੀ ਆ, ਲੰਗਰ ਚੱਲਦੇ ਨੇ।
ਜੀ
ਹੁਣ ਇਹ ਭਾਈ ਹੁਣੀ ਇਹ ਵੀ ਲੈ ਕੇ ਆਏ ਨੇ, ਇਹ ਲੰਗਰ ਤਾਂ ਤੁਰਿਆ ਆਉਂਦਾ ਤੇ ਲੰਗਰ ਦੀ ਸਾਨੂੰ ਕੋਈ ਘਾਟ ਨਹੀਂ ਗੀ ਇੱਥੇ। ਸਾਨੂੰ ਦਿੱਕਤ ਸੀ ਤੇਲ ਦੀ, ਸਾਡੇ ਅੱਜ ਚਾਰ ਟਰੈਕਟਰ ਇੱਥੇ ਰੁਕ ਚੁੱਕੇ ਸੀਗੇ ਸਾਨੂੰ, ਹਾਂ, ਡੀਜ਼ਲ ਦੀ ਕਮੀ ਕਰਕੇ, ਪਰ ਉਹ ਡੀਜ਼ਲ ਦੀ ਹੁਣ ਕਮੀ ਪੂਰੀ ਹੋ ਗਈ ਆ।
ਡੀਜ਼ਲ ਕਰਕੇ, ਡੀਜ਼ਲ ਦੀ ਕਮੀ ਕਰਕੇ।
ਹੁਣ ਅਸੀਂ ਅੱਜ ਟਰੈਕਟਰ ਰੁਕਣ ਨਹੀਂ ਦੇਣੇ ਇੱਥੇ। ਜੇ ਸਾਨੂੰ ਕੱਲ੍ਹ ਨੂੰ ਵੀ ਤੇਲ ਮਿਲ ਗਿਆ, ਹੋ ਸਕਦਾ ਐਵੇਂ ਅਸੀਂ ਇਹ ਪੂਰਾ ਸਿਰੇ ਚਾੜ ਦਾਂਗੇ ਇਹਨੂੰ।
ਹੂੰ
ਕੱਲ੍ਹ ਨੂੰ ਅਜੈ ਨੂੰ ਅਸੀਂ ਬੰਦ ਕਰਾਂਗੇ ਪਾਣੀ ਨੂੰ, ਇਸ ਨੂੰ ਅਰਦਾਸ ਕਰਾਂਗੇ ਅਸੀਂ ਕੱਲ੍ਹ ਨੂੰ ਵੀ ਪਰਮਾਤਮਾ ਇਹ ਮਿਹਰ ਕਰ, ਖਵਾਜੇ ਨੂੰ ਕਹਾਂਗੇ ਵੀ ਹੁਣ ਤੂੰ ਇਹਨੂੰ ਨਾਂਗਾ ਬੰਦ ਕਰ ਦੇ, ਪਰੇ ਦੀ ਰੱਖ ਲਾ ਹੁਣ ਤੂੰ ਆਪਦਾ।
ਠੀਕ ਹੈ, ਠੀਕ ਹੈ।
ਹਾਂਜੀ,
ਸੋ ਜਿਵੇਂ ਕਿ ਬਾਬਾ ਜੀ ਨੇ ਕਿਹਾ ਕਿ ਕੰਮ ਜੰਗੀ ਪੱਧਰ ਤੇ ਜਾਰੀ ਹੈ ਤੇ ਜਿੱਥੇ ਤੱਕ ਕੋਸ਼ਿਸ਼ ਹੈ ਕੱਲ ਤੱਕ ਇਸ ਪਾੜ ਨੂੰ ਪੂਰ ਦਿੱਤਾ ਜਾਏਗਾ। ਡੂੰਘਾਈ ਬਾਬਾ ਜੀ ਨੇ ਦੱਸ ਦਿੱਤੀ ਕਿ ਅਜੇ ਵੀ ਕਰੀਬ ਕਰੀਬ ਬਾਰਾਂ ਫੁੱਟ ਡੂੰਘਾ ਹੈ ਤੇ ਜੇਕਰ ਖੁਦਾ ਨਾ ਖਾਸਤਾ ਹੋਰ ਪਾਣੀ ਆ ਜਾਂਦਾ ਹੈ ਤਾਂ ਨੁਕਸਾਨ ਹੋਰ ਜ਼ਿਆਦਾ ਹੋ ਜਾਏਗਾ। ਪਰ ਬਾਬਾ ਜੀ ਨੇ ਦੱਸਿਆ ਹੈ ਕਿ ਟਰੈਕਟਰ ਆਪਣੇ ਨੇ, ਪੋਕਲੇਨਾਂ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ, ਲੋਕ ਮਦਦ ਕਰ ਰਹੇ ਨੇ, ਲੰਗਰ ਦੀ ਵੀ ਕੋਈ ਕਮੀ ਨਹੀਂ ਹੈ। ਘਾਟ ਤੇ ਜ਼ਰੂਰਤ ਸਿਰਫ ਇੱਥੇ ਤੇਲ ਦੀ ਤੇ ਡੀਜ਼ਲ ਦੀ ਹੈ, ਕਿਉਂਕਿ ਟਰੈਕਟਰ ਦੇਖ ਸਕਦੇ ਹੋ ਤੁਸੀਂ ਕਿੰਨੀ ਗਿਣਤੀ ਦੇ ਵਿੱਚ ਇੱਥੇ ਕੰਮ ਲਗਾਤਾਰ ਜਾਰੀ ਹੈ। ਸੋ ਤੇਲ ਦੀ ਇੱਥੇ ਭੈਣੀ ਕਾਦਰ ਖਾਂ ਪਿੰਡ ਦਾ ਨਾਂ ਹੈ ਜੀ, ਭੈਣੀ ਕਾਦਰ, ਭੈਣੀ
ਭੈਣੀ ਭੈਣੀ ਕਾਦਰ, ਇਹ ਦੋ ਨੇ ਭੈਣੀਆਂ, ਭੈਣੀ ਬਹਾਦਰ ਤੇ ਭੈਣੀ ਕਾਦਰ।
Sultanpur Lodhi ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ, ਭੈਣੀ ਕਾਦਰ ਦੇ ਵਿੱਚ ਇਸ ਵਕਤ ਜੋ ਕੰਮ ਚੱਲ ਰਿਹਾ ਹੈ ਬੰਨ ਨੂੰ ਪੂਰਨ ਦਾ, ਇੱਥੇ ਤੇਲ ਦੀ ਲੋੜ ਹੈ। ਕਈ ਨੁਮਾਇੰਦੇ ਨੇ ਔਰ ਕਈ ਜੋ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹ ਸੋਸ਼ਲ ਮੀਡੀਆ ਤੇ ਦਿਖ ਰਹੇ ਨੇ, ਉਹਨਾਂ ਦੀਆਂ ਰੀਲਾਂ ਵਾਇਰਲ ਹੋ ਰਹੀਆਂ ਨੇ ਕਿ ਲੋਕਾਂ ਨੂੰ ਤੇਲ ਵੰਡ ਰਹੇ ਨੇ। ਸੋ ਅਸੀਂ ਅਪੀਲ ਕਰਦੇ ਹਾਂ ਕਿ ਇੱਥੇ ਵੀ ਪਹੁੰਚ ਕੀਤੀ ਜਾਵੇ, ਉਹਨਾਂ ਦੇ ਨੁਮਾਇੰਦੇ ਇੱਥੇ ਆਉਣ, ਕਿਉਂਕਿ ਇੱਥੇ ਵਾਕਈ ਜ਼ਰੂਰਤ ਹੈ। ਤਸਵੀਰਾਂ ਤੁਸੀਂ ਦੇਖ ਲਈਆਂ ਨੇ, ਇਹਨਾਂ ਨੂੰ ਡੀਜ਼ਲ ਦੀ ਜਾਂ ਤੇਲ ਦੀ ਜੋ ਮਦਦ ਹੈ ਉਹ ਪਹੁੰਚਾਈ ਜਾਵੇ। ਔਰ ਇੱਕ ਹੋਰ ਖਾਸ ਗੱਲ, ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਖਾਸ ਕਰਕੇ ਕਿਹਾ ਸੀ ਕਿ ਪਿੰਡ-ਪਿੰਡ ਦੇ ਵਿੱਚ ਇੱਕ ਪ੍ਰਸ਼ਾਸਨਿਕ ਅਧਿਕਾਰੀ ਤਾਇਨਾਤ ਹੋਏਗਾ, ਤੇ ਇੱਥੇ ਤਾਂ ਇੰਨਾ ਵੱਡਾ ਕੰਮ ਹੈ, ਪਾੜ ਪਿਆ ਹੋਇਆ ਹੈ, ਲੋਕ ਆਪਣੇ ਪੱਧਰ ਤੇ ਉਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇੱਥੇ ਅਸੀਂ ਆਏ ਹਾਂ, ਪਹੁੰਚੇ ਹਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਔਰ ਹਾਲਾਤ ਦੇਖਣ ਦੇ ਲਈ, ਤਾਂ ਕਿ ਲੋਕਾਂ ਦੇ ਘਰ ਤੱਕ ਤਸਵੀਰਾਂ ਪਹੁੰਚਣ ਕਿ ਵਾਕਈ ਪੰਜਾਬ ਦੇ ਵਿੱਚ ਕਿਸ ਕਦਰ ਹਾਲਾਤ ਨੇ ਔਰ ਕਿਸ ਪੱਧਰ ਤੇ ਕੰਮ ਜਾਰੀ ਹੈ। ਪਰ ਇੱਥੇ ਸਾਨੂੰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਮਿਲਿਆ। ਸੋ ਮੁੱਖ ਮੰਤਰੀ ਸਾਹਿਬ, ਤੁਹਾਨੂੰ ਵੀ ਅਪੀਲ ਹੈ ਕਿ ਆਪਣੇ ਆਪਣੇ ਅਧਿਕਾਰੀਆਂ ਨੂੰ ਤੁਸੀਂ ਪੁੱਛੋ, ਰਿਪੋਰਟ ਲਓ ਕਿ ਆਖਿਰ ਉਹ ਕਰ ਕੀ ਰਹੇ ਨੇ। ਭੈਣੀ ਕਾਦਰ ਦੇ ਵਿੱਚ ਅਸੀਂ ਮੌਜੂਦ ਹਾਂ, ਇੱਥੇ ਕੋਈ ਅਧਿਕਾਰੀ ਨਹੀਂ ਹੈ ਔਰ ਨਾ ਹੀ ਹੁਣ ਤੱਕ ਕਿਸੇ ਅਧਿਕਾਰੀ ਨੇ ਇੱਥੇ ਪਹੁੰਚ ਕੀਤੀ। ਅੱਛਾ ਬਾਬਾ ਜੀ, ਇੱਕ ਹੋਰ ਗੱਲ, ਜਿੱਥੇ ਇਸ ਵਕਤ ਅਸੀਂ ਬੈਠੇ ਹੋਏ ਹਾਂ ਇੱਥੇ ਝੋਨੇ ਦੇ ਖੇਤ ਸੀਗੇ?
ਇੱਥੇ ਝੋਨੇ ਦੇ ਖੇਤ ਸੀਗੇ। ਇੱਥੇ ਝੋਨਾ ਬਹੁਤ ਸੋਹਣਾ ਝੋਨਾ ਸੀਗਾ, ਜਿੰਨਾ ਵੀ ਆ ਸਾਰਾ ਏਰੀਆ ਨਾ, ਜਦੋਂ ਇੱਥੇ ਅਸੀਂ ਜਿੱਦਣ ਟੁੱਟਦਾ ਨਾ, ਅਸੀਂ ਖੁਦ ਉਸ ਮੌਕੇ ਤੇ ਅਸੀਂ ਉਦੋਂ ਹੀ ਦੋ ਕਰਮ ਦਾ ਪਾੜ ਪਿਆ ਸੀ ਜਦੋਂ ਅਸੀਂ ਰੁੱਖ ਇੱਥੇ ਰੁੱਖ ਹੀ ਇੰਨਾ ਸੀ ਜਿਹੜਾ ਵੜ ਵੜ ਕੇ ਸੁੱਟਿਆ ਸੀ। ਆਹ ਜਿਹੜਾ ਲੋਹੇ ਦਾ ਵਾ, ਇਹ ਵੀ ਜੁਗਾੜ ਅਸੀਂ ਸੁੱਟ ਕੇ ਵੇਖਿਆ ਸੀਗਾ, ਇਹ ਵੀ ਮਿੰਟਾਂ 'ਚ ਰੁੜ ਕੇ ਐ ਨੂੰ ਆ ਜਾਂਦਾ ਹੈ। ਉਦੋਂ ਮਗਰੋਂ ਫੇਰ ਆਹ ਰੇਤਾ ਪੈ ਪੈ ਕੇ ਪੈ ਪੈ ਕੇ ਆ ਸਾਰਾ ਝੋਨਾ ਇਹਦੇ ਦਵਾਈ ਆ ਆਵੇ। ਆ ਤੁਸੀਂ ਐ ਨੂੰ ਕਰਕੇ ਵੇਖ ਲਿਓ ਕੈਮਰਾ, ਆ ਇੰਜਣਾ ਦੱਬਿਆ ਪਿਆ ਨੇ ਆਵੇ ਆ।
ਬਿਲਕੁਲ, ਅਸੀਂ ਦਿਖਾਇਆ ਕਿ ਇਹ ਜੋ ਮੋਟਰ ਸੀਗੀ ਇੱਥੇ ਉਹ ਦੱਬੀ ਹੋਈ,
ਹਾਂ, ਦੱਬੀ ਹੈ ਇੱਥੇ। ਇੱਥੇ ਸਾਰੇ ਝੋਨਾ ਹੀ ਆ ਜੀ, ਇੱਥੇ ਸਾਰਾ ਏਰੀਆ ਹੀ ਝੋਨੇ ਦਾ ਸੀਗਾ, ਸਾਰਾ ਬਰਬਾਦ ਹੋ ਗਿਆ ਨੇ।
ਪਰ ਇਹ ਸਭ ਬਰਬਾਦ ਹੋ ਗਿਆ ਬਾਬਾ ਜੀ।
ਇੱਥੇ ਕੋਈ ਝੋਨੇ ਦੀ ਫਸਲ ਨਹੀਂ ਨਜ਼ਰ ਨਹੀਂ ਆਊਗੀ। ਕਿਸੇ ਨੇ ਕਿਸੇ ਨੂੰ ਵੀ ਕਹਿ ਦਈਏ ਤਾਂ ਕਹੇਗਾ ਝੋਨਾ ਨਹੀਂ ਗਾ ਇੱਥੇ।
ਅੱਛਾ, ਹੁਣ ਇਹ ਸਰਕਾਰ ਨੇ, ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਜਿਹਦਾ ਖੇਤ ਉਹਦੀ ਰੇਤ, ਮਿੱਟੀ ਕੱਢ, ਰੇਤਾ ਕੱਢ ਲਓ ਤੇ ਜਿੰਨੇ ਪੈਸੇ ਵਟਣੇ ਕਿਸਾਨ ਵੱਟ ਲਓ, ਸਰਕਾਰ ਨੂੰ ਉਹਦੇ ਵਿੱਚੋਂ ਕੁਝ ਨਹੀਂ ਚਾਹੀਦਾ। ਤੁਹਾਨੂੰ ਲੱਗਦਾ ਬਹੁਤ ਸੌਖਾ ਹੈ ਇਹ?
ਇਹ ਦੇਖੋ ਜੀ, ਇਹ ਸੌਖਾ ਨਹੀਂ। ਰੇਤ ਆ ਦੇਖ ਲਓ ਕਿੰਨਾ ਟਰੈਕਟਰ ਲੱਗਾ ਨਹੀਂ, ਇੰਨਾ ਕੋਈ ਜ਼ਿਮੀਂਦਾਰ ਨੇ ਇਕੱਲੇ ਨੇ ਲਾਉਣਾ ਤਾਂ ਕਦੀ ਨਹੀਂ ਕੱਢ ਨਹੀਂ ਸਕੇਗਾ ਰੇਤਾ। ਸਾਡੇ ਆ ਟਰੈਕਟਰ ਕਿੰਨੇ ਨੇ ਤੁਸੀਂ ਗਿਣ ਲਓ ਵੀ ਆ ਕਿੰਨੇ ਲੱਗੇ ਨੇ। ਕੱਲ੍ਹ ਦਾ ਸਾਡੇ ਕੋਲ ਇੱਕ ਖੇਤ ਦੇ ਵਿੱਚੋਂ ਰੇਤ ਨਹੀਂ ਇੱਥੇ ਚੱਲੀ ਚੱਲੀ। ਇਹ ਬਾਰਾਂ ਫੁੱਟ ਦੀ ਡੂੰਘਾਈ ਆ, ਦੇਖ ਲਓ, ਆ ਇੱਕ ਖੇਤ ਦੀ ਮਿੱਟੀ ਨਹੀਂ ਅਜੇ ਉੱਥੇ ਚੱਲ ਚੱਲੀ।
ਬਿਲਕੁਲ,
ਇੱਕ ਖੇਤ ਦੀ ਮਿੱਟੀ ਨਹੀਂ ਹੈ, ਇੱਕ ਖੇਤ ਦੀ ਹੋਰ ਵੱਧ ਤੋਂ ਵੱਧ ਦੋ ਖੇਤ ਦੀ ਮਿੱਟੀ ਅਸੀਂ ਉਹ ਟੋਏ 'ਚ ਸੁੱਟਾਂਗੇ, ਬਾਕੀ ਰੇਤਾ ਕਿੱਥੇ ਲਿਜਾਵਾਂਗੇ? ਰੇਤਾ ਹੀ
ਮਤਲਬ ਕਹਿਣ ਦਾ ਮਤਲਬ, ਹਾਲਾਂਕਿ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਮਸ਼ੀਨਰੀ ਜੋ ਲੱਗੇਗੀ ਉਹ ਸਰਕਾਰ ਪ੍ਰੋਵਾਈਡ ਕਰਾਏਗੀ, ਪਰ ਤੁਹਾਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਖੇਤਾਂ ਦੇ ਵਿੱਚ ਰੇਤਾ ਪਹੁੰਚਿਆ ਹੈ ਵੀ ਮਸ਼ੀਨਰੀ ਉਪਲਬਧ ਮੁਹੱਈਆ ਹੋ ਸਕੇਗੀ?
ਨਹੀਂ ਜੀ, ਇੰਨੀ ਨਹੀਂ ਕਰ ਸਕਦਾ, ਕਿਸੇ ਕੋ ਨਹੀਂ ਹੋਣੀ। ਭਾਵੇਂ ਜੋ ਮਰਜ਼ੀ ਕਰ ਲੈਣੇ ਸਰਕਾਰਾਂ, ਭਾਵੇਂ ਜਿੰਨੇ ਮਰਜ਼ੀ ਵਾਅਦੇ ਕਰੀ ਜਾਣ, ਇੰਨੀ ਰੇਤ ਨਹੀਂ ਇਹ ਲਿਜਾ ਨਹੀਂ ਸਕਦਾ ਕੋਈ ਵੀ ਇੱਥੋਂ। ਇਹ ਤਾਂ ਖੇਤਾਂ ਦੇ ਵਿੱਚ ਹੀ ਸਾਨੂੰ ਦਬਾਉਣੀ ਪਏਗੀ। ਜਿੱਦਾਂ ਹੁਣ ਲਾ ਲਓ ਵੀ ਕਿਤੇ ਮਿੱਟੀ ਆ, ਕਿਤੇ ਰੇਤ ਆ, ਇਸੇ ਨੂੰ ਉਲਟਾਵਿਆਂ ਹੋਇਆ ਨਾ ਮਾੜਾ ਮੋਟਾ ਪਲਟ ਕੇ ਕੋ ਖੇਤ ਪੱਧਰ ਕਰਕੇ ਫੇਰ ਇੱਥੇ ਫਸਲ ਦੀ ਬਿਜਾਈ ਕਰ ਸਕਦੇ ਹਾਂ, ਉੱਦਾਂ ਨਹੀਂ ਹੋਣੀ।
ਅੱਛਾ, ਆਉਣ ਵਾਲਾ ਸੀਜ਼ਨ ਹੁਣ ਕਣਕ ਦਾ ਹੈ, ਹੈਨਾ? ਕਣਕ ਬੀਜਣੀ ਸੀ ਤੁਸੀਂ, ਝੋਨੇ ਦੀ ਕਟਾਈ ਕਰਨੀ ਸੀ, ਹੁਣ ਕਿੰਨਾ ਟਾਈਮ ਲੱਗੇਗਾ? ਕਿਉਂਕਿ ਕਿੰਨੇ ਕਿੰਨੇ ਫੁੱਟ ਤਾਂ ਇੱਥੇ ਰੇਤਾ ਪਿਆ ਹੋਇਆ ਹੈ।
ਚਲੋ ਹੌਲੀ ਹੌਲੀ ਦੇਖੋ ਜੀ, ਹੁਣ ਹੌਲੀ ਹੌਲੀ ਇੱਦਾਂ ਚਲਾਵਾਂਗੇ ਨਾ, ਜਿਵੇਂ ਜਿਵੇਂ ਰੇਤ ਪਈ ਆ ਉਹਨੂੰ ਪੱਧਰ ਕਰਾਂਗੇ, ਜਿੱਦਾਂ ਦੀ ਬਿਜਾਈ ਹੋਊਗੀ ਹੌਲੀ ਹੌਲੀ ਧਰਤੀ ਨਾਲ ਪਾਣੀ ਦੇ ਦੂ ਕੇ ਰੇਤ ਮਾਰਾਂਗੇ ਇਹਨੂੰ, ਗਾਂਹ ਫਸਲ ਬੀਜਾਂਗੇ, ਲਟਾਵੇਂ ਹਲ ਫੇਰਾਂਗੇ, ਕੋ ਮਿੱਟੀ ਥੱਲਿਓਂ ਕੱਢਾਂਗੇ, ਕੁਛ ਇਹਦੀ ਲੈ ਕੇ ਸ਼ਕਤੀ ਤੇ ਥੋੜ੍ਹੀ ਜਿਹੀ ਕਣਕ ਹੋਏਗੀ, ਕਣਕ ਫੇਰ ਹੋ ਜੂਗੀ ਠੀਕ, ਚਲੋ ਹੋਊਗੀ ਆਸਤੇ ਆਸਤੇ ਹੋ ਜੂਗੀ, ਇੱਕ ਦੋ ਸਾਲ ਲੱਗਣਗੇ ਜ਼ਰੂਰ।
ਅੱਛਾ ਬਾਬਾ ਜੀ, ਇੱਕ ਗੱਲ ਮੈਂ ਨਾ ਪਰਸਨਲੀ ਤੁਹਾਨੂੰ ਕਹਿਣਾ ਚਾਹੁੰਦੀ, ਜਿਵੇਂ ਕਿ ਤੁਹਾਡੇ ਨਾਲ ਗੱਲ ਕੀਤੀ ਨਾ, ਤੁਸੀਂ ਆਪ ਕਹਿ ਰਹੇ ਹੋ ਕਿ ਸੌ ਖੇਤ ਤੁਹਾਡੇ ਸੀਗੇ ਤੇ ਮੋਟਰਾਂ ਸੀਗੀਆਂ ਜਿੰਨੀਆਂ ਡੁੱਬ ਗਈਆਂ, ਪਰ ਫਿਰ ਵੀ ਨਾ ਤੁਹਾਡੇ ਨਾਲ ਗੱਲ ਕਰਕੇ ਤੁਹਾਡਾ ਹੌਸਲਾ ਬੁਲੰਦ ਜਾਪਦਾ ਹੈ ਹੈ ਕਿ ਡਿੱਗੇ ਨਹੀਂ ਹੋ ਤੁਸੀਂ।
ਪਤਾ ਕੀ ਗੱਲ ਆ ਜੀ, ਅਸੀਂ ਸਾਡੇ ਨਾਲ ਸਾਰੀ ਉਮਰ ਦੇਖੋ ਸਾਡਾ, ਅਸੀਂ ਉੱਦਾਂ ਆਏ ਪਾਕਿਸਤਾਨ ਦੇ ਵਿੱਚੋਂ ਆ, ਸਾਡਾ ਜਨਮ ਇੱਥੋਂ ਦਾ ਵਾ, ਨਬੀਪੁਰ ਦਾ। ਅਸੀਂ ਸਾਰੀ ਉਮਰ ਇੱਥੇ ਵੇਖ ਲਈ ਹੈ। ਜੇ ਅਸੀਂ ਮਾੜਾ ਜਿਹਾ ਮਨਾਂ ਦੇ ਉੱਤੇ ਹੌਕਾ ਭਰਾਂਗੇ ਤੇ ਅਸੀਂ ਜਾਨ ਗਵਾਵਾਂਗੇ ਆਪਦੀ। ਅਸੀਂ ਪਰ ਹੌਸਲਾ ਨਹੀਂ ਛੱਡਣਾ, ਭਾਵੇਂ ਕੁਛ ਹੋ ਜਾਏ। ਅਸੀਂ ਆਪਦਾ ਜੋ ਵੀ ਜੱਦੋ ਜਹਿਦ ਕਰਨਾ ਉਹ ਕਰੀ ਜਾਣਾ, ਅਸੀਂ ਆਪਦਾ ਭਾਵੇਂ ਰਾਤ ਦਿਨ ਅਸੀਂ ਲੱਗੇ ਰਹਿਣਾ, ਆਪਦੇ ਹੌਸਲਾ ਨਹੀਂ ਛੱਡਣਾ, ਜੋ ਮਰਜ਼ੀ ਹੋ ਜਾਏ।
ਹੌਸਲਾ ਨਹੀਂ ਛੱਡਣਾ,
ਅਸੀਂ ਉਹਨਾਂ ਪੈਰਾਂ ਤੇ ਇਹ ਜੇ ਬੰਨ ਨਾ ਟੁੱਟਿਆ ਕਰਨ ਤੇ ਅਸੀਂ ਸਮਝ ਲਓ ਚੌਂ ਪੰਜਾਂ ਸਾਲਾਂ ਤੇ ਆਪਦੇ ਪੈਰਾਂ ਤੇ ਆ ਜਾਂਦੇ ਹਾਂ।
ਬਿਲਕੁਲ।
ਪੰਜਾਂ ਕੁ ਸਾਲਾਂ 'ਚ ਫੇਰ ਬੰਨ ਟੁੱਟ ਜਾਂਦੇ, ਫੇਰ ਅਸੀਂ ਉਹਨਾਂ ਪੈਰਾਂ ਤੋਂ ਫੇਰ ਪਿੱਛੇ ਚਲੇ ਜਾਂਦੇ ਹਾਂ।
ਪਰ ਇੰਨੀਆਂ ਸਰਕਾਰਾਂ ਆਈਆਂ ਬਾਬਾ ਜੀ, ਕਦੇ ਕਿਸੇ ਨੇ ਇਹਦਾ ਕੋਈ ਢੁਕਵਾਂ ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਦੇਖੋ ਜੀ, ਹੱਲ ਜੇ ਕਰਨਾ ਹੋਵੇ ਤਾਂ ਫਿਰ ਸੈਂਟਰ ਕਰ ਸਕਦੀ ਹੈ, ਕਿਉਂ ਇਹਨੂੰ ਨਹਿਰੀ ਰੂਪ ਬਣਾ ਦੇਣ। ਕਿੱਥੇ ਮਾਝਾ ਨੇ, ਕਿੱਥੇ ਹਰੀਕਾ ਹੈ ਨੇ, ਗੋਇੰਦਵਾਲ ਸਾਹਿਬ ਦਾ ਕਿੰਨਾ ਕੁ ਪੁਲ ਨੇ, ਉੱਥੋਂ ਦੀ ਪਾਣੀ ਸਾਰਾ ਆਉਂਦਾ ਨੇ। ਜੇ ਉਹਨਾਂ ਹੀ ਚੌੜਾ ਲੋਕਾਂ ਨੂੰ ਕਵੈਰ ਕਰ ਲੈਣ ਪੈਲੀ ਤੇ ਲੋਕਾਂ ਨੂੰ ਪੈਸਾ ਦੇ ਦੇਣ, ਇਹ ਸਾਰਾ ਨਹਿਰ ਦਾ ਰੂਪ ਬਣਾ ਦੇਣ ਹੈਡ ਨੂੰ ਸਾਰਾ ਹੀ, ਫੇਰ ਸਾਡੇ ਬੰਨ ਟੁੱਟਣ ਹਟਣੇ, ਨਹੀਂ ਤੇ ਇਹ ਨਹੀਂ ਹਟਣੇ ਬੰਨ ਟੁੱਟਣ। ਕਿਉਂ ਡੈਮਾਂ 'ਚ ਪਾਣੀ ਵਧਣਾ, ਜਦੋਂ ਵਧਿਆ ਤਾਂ ਕੋਈ ਨਾ ਕੋਈ ਡੈਮ ਨੇ ਛੱਡਣਾ ਹੀ ਛੱਡਣਾ ਪਾਣੀ, ਉਹਨੇ ਫੇਰ ਇੱਧਰ ਸਾਨੂੰ ਡੋਬਣਾ ਹੀ ਡੋਬਣਾ।
ਬਿਲਕੁਲ।
ਤੇ ਉਹ ਪਾਣੀ ਦੇਖੋ ਆਹ ਮਾੜਾ ਜਿਹਾ ਪਰਲੇ ਬੰਨੇ ਬੰਨ ਵਾ, ਇੱਕ ਦੋ ਬੰਨ ਆ, ਇੱਕ ਵੱਡਾ ਉਹ ਸਰਕਾਰ ਦਾ ਵਾ, ਇੱਕ ਉਹ ਦੂਰਲੇ ਬੰਨੇ ਹੋਰ ਆ, ਇੱਕ ਆਹ ਨਾਲ ਦੀ ਆ। ਆੜ ਤਾਂ ਗਲਤੀ ਤੇ ਸਾਡੀ ਆਪਦੀ ਆ, ਕਈ ਥਾਈਂ ਆ ਜਾਂਦੀਆਂ ਨੇ ਵੀ ਜਦੋਂ ਅਸੀਂ ਬੰਨ ਨੂੰ ਦਰਿਆਵਾਂ ਨੂੰ ਬੰਨ ਲਾ ਤੇ ਦਰਿਆ ਨੇ ਲੰਘਣਾ ਤੇ ਕਿਤੇ ਉਹਦੀ ਹੈਗਾ ਹੀ ਆ। ਇਹ ਹੁਣ ਗੱਲ ਤੇ ਜੇ ਨਹਿਰ ਦਾ ਰੂਪ ਬਣਾ ਦੇਣਾ ਤਾਂ ਫੇਰ ਤਾਂ ਕੋਈ ਦਿੱਕਤ ਨਹੀਂ ਗੀ, ਫੇਰ ਤਾਂ ਨਹਿਰ ਦੇ ਡੂੰਘਾਈ ਦੇ ਵਿੱਚ ਕਰ ਦੇਣ ਪਾਣੀ, ਫੇਰ ਪਾਣੀ ਸਾਰਾ ਸਿੱਧਾ ਹੈ ਨੂੰ ਤੁਰੀ ਜਾਂਦਾ, ਉਹਨਾਂ ਲੀਜ ਕਰੀ ਜਾਣ ਗਾਂਹ ਤੋਂ ਗਾਂਹ। ਤੇ ਜਦੋਂ ਜਮ੍ਹਾਂ ਕਰਦੇ ਆ ਉਦੋਂ ਫਿਰ ਸਾਡਾ ਵੀ ਇੱਧਰ ਨੂੰ ਨੁਕਸਾਨ ਹੁੰਦਾ ਹੁੰਦਾ। ਅਸੀਂ ਗਏ ਸੀ ਹਰੀਕੇ ਹੈਡ ਵੀ ਧਰਨਾ ਦਿੱਤਾ ਸੀ, ਅਸੀਂ ਕਿਹਾ ਵੀ ਤਿੰਨ ਇੰਚੀਆਂ ਪਾਣੀ ਲਾ ਦਿਓ ਅੱਜ, ਸਹੀ ਸਾਡੇ ਦੋ ਤਿੰਨ ਦਿਨ ਲੰਘ ਜਾਣੇ ਆ, ਜਦੋਂ ਤਿੰਨ ਇੰਚੀਆਂ ਹੀ ਪਾਣੀ ਲੱਥ ਗਿਆ। ਪਰ ਉਹਨਾਂ ਨੇ ਦਰ ਨਹੀਂ ਚੱਕਣੇ, ਪਰ ਉਹ ਰਾਤੋਂ ਰਾਤ ਫਿਰ ਬੰਨ ਟੁੱਟਣੇ ਸ਼ੁਰੂ ਹੋ ਗਏ। ਜੇ ਥੋੜ੍ਹਾ ਜਿਹਾ ਵੀ ਨੀਵਾਂ ਕਰ ਦਿੰਦੇ ਫਿਰ ਸਾਨੇ ਅਸੀਂ ਪਕਿਆਈ ਕਰਨੀ ਸੀ, ਉਹਨਾਂ ਚ ਰਾਤ ਦਿਨ ਲੱਗੇ ਸੀਗੇ, ਕੋਈ ਮਿੱਟੀ ਕਿਤੋਂ ਲਿਆਣ ਕੇ ਪਾਉਂਦਾ ਸੀ, ਕੋਈ ਕਿਤੋਂ ਪਾਉਂਦਾ, ਪਰ ਬੰਨ ਰਾਤੋਂ ਰਾਤ ਟੁੱਟ ਗਏ, ਫਿਰ ਸਾਡੇ ਵੱਸੋਂ ਬਾਹਰ ਹੋ ਗਈ।
ਚਲੋ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਕਿਹਾ ਤਾਂ ਹੈ ਵੀ ਹੱਲ ਵੀ ਤੁਸੀਂ ਦੱਸਿਆ ਵੀ ਸੈਂਟਰ ਕਰ ਸਕਦੀ ਹੈ, ਪਰ ਜ਼ਿੰਮੇਵਾਰੀ ਆਖਿਰ ਦੇ ਵਿੱਚ ਸੂਬਾ ਸਰਕਾਰਾਂ ਦੀ ਹੈ, ਜਿਸ ਦੀ ਮਰਜ਼ੀ ਸਰਕਾਰ ਹੋਵੇ। ਇੰਨੇ ਸਾਲ ਹੋ ਗਏ ਪੰਜਾਬ ਦੀ ਸਿਆਸਤ ਭੋਗਦੇ ਹੋਏ, ਸਰਕਾਰਾਂ ਨੂੰ ਚਾਹੀਦਾ ਹੈ ਕਿ ਜੋ ਮਸਲਾ ਹੈ ਸੈਂਟਰ ਤੱਕ ਪਹੁੰਚਾਇਆ ਜਾਵੇ ਤੇ ਸੈਂਟਰ ਤੋਂ ਇਸ ਦਾ ਢੁਕਵਾਂ ਹੱਲ ਕਰਾਇਆ ਜਾਵੇ, ਕਿਉਂਕਿ ਪੰਜਾਬ ਨੂੰ ਜੇ ਬਚਾਉਣਾ ਹੈ ਤੇ ਨਹਿਰਾਂ ਬਣਾਉਣੀਆਂ ਚਾਹੀਦੀਆਂ ਪੱਕੀਆਂ, ਜਿੱਦਾਂ ਕਿ ਬਾਬਾ ਜੀ ਨੇ ਦੱਸਿਆ, ਤਾਂ ਇੱਥੇ ਪਿੰਡ ਡੁੱਬਣੋਂ ਬਚਣੇ ਨੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹੜ੍ਹ ਪੰਜਾਬ ਨੂੰ ਹੋਰ ਡੋਬ ਸਕਦੇ ਨੇ। ਪਰ ਬਾਬਾ ਜੀ ਦਾ ਹੌਸਲਾ ਦੇਖ ਕੇ ਵਾਕਈ ਖੁਸ਼ੀ ਹੋਈ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਿਸਾਨ ਦੇ ਰੂਪ ਦੇ ਵਿੱਚ ਹੀ ਜੰਮੇ ਹਾਂ, ਲਗਾਤਾਰ ਮਿਹਨਤ ਕਰਨਾ ਸਾਡਾ ਕੰਮ ਹੈ। ਜਜ਼ਬਾ ਇਹਨਾਂ ਦਾ ਦੇਖ ਕੇ ਵਾਕਈ ਖੁਸ਼ੀ ਹੁੰਦੀ ਹੈ ਔਰ ਇਹ ਸਾਬਤ ਕਰਦਾ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਪੰਜਾਬ ਰਹਿੰਦਾ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਪੰਜਾਬੀ ਰਹਿੰਦੇ ਨੇ।